ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਤਰੀਕ ਹੈਗੀ ਆ ਸੱਤ, ਦਿਨ ਹੈਗਾ ਸ਼ਨੀਵਾਰ ਤੇ ਆਪਾਂ ਹੋ ਰਹੇ ਹਾਂ ਇੱਥੇ ਤਿਆਰ ਸ਼ਿਆਰ। ਤੁਸੀਂ ਵੀ ਸੋਚੋਗੇ ਅੱਜ ਤਿਆਰ ਸ਼ਿਆਰ ਹੋ ਕੇ ਕਿੱਥੇ ਚੱਲੇ ਨੇ ਇਹ। ਅੱਜ ਜੀ ਆਪਾਂ ਚੱਲੇ ਹਾਂ ਮੇਲੇ ਤੇ। ਅੱਜ ਤੁਹਾਨੂੰ ਵੀ ਘੁਮਾ ਕੇ ਲੈ ਕੇ ਆਉਂਦੇ ਹਾਂ ਇੱਕ ਹੋਰ ਮੇਲੇ ਤੇ। ਇੱਥੇ ਆਪਣੇ ਨਾਲ ਦੇ ਪਿੰਡ ਕੋਲੇ ਆ ਜੀ ਰਾਣਵਾਂ, ਥੋੜ੍ਹੀ ਦੂਰੀ ਆ ਤੇ ਆ, ਤੇ ਉੱਥੇ ਹੈਗਾ ਜੀ ਮੇਲਾ। ਉੱਥੇ ਮੇਰੀ ਛੋਟੀ ਭੈਣ ਦੀ ਨਣਦ ਵਿਆਹੀ ਹੋਈ ਆ। ਅੱਜ ਆਪਾਂ ਉਹਨਾਂ ਦੇ ਪਿੰਡ ਜਾਵਾਂਗੇ ਮੇਲਾ ਦੇਖਣ, ਨਾਲੇ ਮੱਥਾ ਟੇਕ ਆਵਾਂਗੇ, ਨਾਲੇ ਮੇਲੇ 'ਚ ਘੁੰਮ ਫਿਰ ਆਵਾਂਗੇ, ਨਾਲੇ ਤੁਹਾਨੂੰ ਦਿਖਾ ਲਿਆਵਾਂਗੇ ਮੇਲਾ। ਤੁਸੀਂ ਵੀ ਚੱਲੋ ਜੀ ਸਾਡੇ ਨਾਲ ਮੇਲਾ ਦੇਖਣ ਤੇ ਬਣੇ ਰਹੋ ਬਲੌਗ ਦੇ ਨਾਲ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰਕੇ ਵੀ ਦੱਸਿਓ। ਚਲੋ ਜੀ, ਹੋ ਗਏ ਆਪਾਂ ਤਿਆਰ, ਚੱਲਦੇ ਹਾਂ। ਚਲੋ ਜੀ, ਚੱਲੀਏ ਮੇਲੇ ਤੇ।
ਵਿੱਚ ਆ ਮੋਟਰਸਾਈਕਲ ਦੇ।
ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਮੇਲੇ ਦੇ ਵਿੱਚ ਤੇ ਪਹਿਲਾਂ ਆਪਾਂ ਘਰ ਹੋਏ ਆਏ ਸੀਗੇ। ਮੈਨੂੰ ਐ ਸੀਗਾ ਵੀ ਮੇਰੀ ਭੈਣ ਹੁਣੀ ਉੱਥੇ ਹੋਣਗੇ, ਪਰ ਉਹ ਹੈ ਨਹੀਂ ਸੀਗੀਆਂ ਤੇ ਉਹ ਮੇਲੇ ਦੇ ਵਿੱਚ ਆਈਆਂ ਉਹਨਾਂ ਦੀ, ਤਾਂ ਫਿਰ ਆਪਾਂ ਉੱਥੋਂ ਠੰਡਾ ਵਗੈਰਾ ਪੀ ਕੇ ਫਿਰ ਆ ਗਏ ਸੀਗੇ ਮੇਲੇ ਦੇ ਵਿੱਚ। ਮੈਂ ਕਿਹਾ ਚਲੋ ਵੀ ਆਪਾਂ ਵੀ ਮੱਥਾ ਟੇਕ ਲਈਏ, ਇੱਕ ਤਾਂ ਗਰਮੀ ਬਹੁਤ ਸੀਗੀ ਮੇਲੇ ਦੇ ਵਿੱਚ। ਤੇ ਇਹ ਹੈਗੀ ਆ ਜੋਗੀ ਪੀਰ ਜੀ ਦਾ ਸਥਾਨ ਆ ਤੇ ਇੱਥੇ ਲੋਕ ਮੱਥਾ ਟੇਕਦੇ ਨੇ ਸਾਰੇ, ਉਹਨਾਂ ਦੀ ਜਗ੍ਹਾ ਬਣੀ ਹੋਈ ਆ। ਦੇਖੋ ਕਿੰਨੀ ਵਧੀਆ ਘੋੜੇ ਦੇ ਉੱਤੇ ਬਿਠਾਏ ਹੋਏ ਨੇ ਜੋਗੀ ਪੀਰ ਬਣਾ ਕੇ, ਬਹੁਤ ਵਧੀਆ ਸਜਾਵਟ ਕਰੀ ਹੋਈ ਸੀਗੀ। ਇੱਥੇ ਧੂਣਾ ਵਗੈਰਾ ਵੀ ਲੱਗਿਆ ਹੋਇਆ, ਲੋਕ ਦੇਸੀ ਘਿਓ ਪਾ ਰਹੇ ਸੀਗੇ ਉਹਦੇ ਉੱਤੇ, ਹਵਨ ਦੇ ਰਹੇ ਸੀਗੇ ਹੋਮ, ਤੇ ਚੂਰਮਾ ਚੜ੍ਹਦਾ ਇੱਥੇ ਬਣਾ ਕੇ ਲਿਆ ਕੇ ਲੋਕ ਮੱਥਾ ਟੇਕਦੇ ਨੇ ਚੂਰਮੇ ਦਾ। ਇੱਥੇ ਆਪਾਂ ਨੇ ਸਾਹਿਬ ਨੇ ਮੱਥਾ ਟੇਕ ਲਿਆ, ਹਾਲੇ ਮੈਂ ਰਹਿੰਦੀ ਸੀਗੀ ਮੱਥਾ ਟੇਕਣ ਤੋਂ, ਤੇ ਮੈਂ ਜਸਕਰਨ ਨੂੰ ਫੜਾਤਾ ਸੀਗਾ ਮੋਬਾਇਲ, ਮੈਂ ਕਿਹਾ ਤੂੰ ਵੀਡੀਓ ਬਣਾ ਲਾ ਵੀ ਮੈਂ ਮੱਥਾ ਟੇਕ ਲਾਂ। ਇੱਥੇ ਫਿਰ ਨਾ ਅੱਗੇ ਘੋੜੀ ਆਊਗੀ ਜੋਗੀ ਪੀਰ ਦੇ, ਤੇ ਉਹ ਲੈ ਕੇ ਆਉਂਦੇ ਹੁੰਦੇ ਆ, ਮਤਲਬ ਝੰਡੇ ਦੇ ਮੂਹਰੇ ਲੈ ਕੇ ਜਾਂਦੇ ਨੇ ਉਹਨੂੰ। ਉਹ ਵੀ ਦਿਖਾਉਂਦੇ ਆ ਤੁਹਾਨੂੰ, ਬਹੁਤ ਵਧੀਆ ਨੱਚਦੀ ਆ ਉਹ ਢੋਲ ਦੀ ਤਾਲ 'ਤੇ ਢੋਲ ਵਜਾਉਂਦੇ ਆ, ਫਿਰ ਉਹਦੇ ਉੱਤੇ ਉਹ ਪੱਬ ਚੱਕਦੀ ਆ, ਆਪਦੇ ਨੱਚਦੀ ਆ। ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਤੁਸੀਂ ਵਲੌਗ ਨੂੰ ਦੇਖਿਓ ਪੂਰਾ।
ਬਹੁਤ ਵਧੀਆ ਨੱਚਦੀ ਆ ਘੋੜੀ। ਅਤੇ ਬਾਹਰ ਝੰਡੀ ਖੜ੍ਹੀ ਆ, ਝੰਡੀ ਵੀ ਤੁਹਾਨੂੰ ਦਿਖਾਉਂਦੇ। ਉੱਥੇ ਸ ਜਸਕਰਨ ਕਹਿੰਦਾ ਮੈਂ ਪੈਸੇ ਬੰਨਣੇ ਨੇ, ਅਤੇ ਫਿਰ ਮੇਰੇ ਕੋਲ ਸੀਗੇ ਟੁੱਟੇ ਹੋਏ, ਚਲੋ ਮੈਂ ਉਹਨੂੰ ਦੇ ਦਿੱਤੇ, ਇਹਨੇ ਬੰਨ੍ਹ ਦਿੱਤੇ ਅਤੇ ਮੱਥਾ ਟੇਕਤਾ। ਅਤੇ ਬਾਹਰਲੇ ਪਾਸੇ ਉੱਤੋਂ ਬਾਹ ਬਾਹਰ ਉੱਥੋਂ ਨਿਕਲ ਕੇ ਮਿੱਟੀ ਕੱਢ ਹੁੰਦੀ ਸੀਗੀ, ਉੱਥੇ ਫਿਰ ਆਪਾਂ ਨੇ ਮਿੱਟੀ ਕੱਢੀ। ਅਤੇ ਨਾਲ ਹੀ ਗੁਰਦੁਆਰਾ ਸਾਹਿਬ ਆ, ਉੱਥੇ ਦੀਵਾਨ ਲੱਗੇ ਹੋਏ ਸੀਗੇ, ਕਵੀਸਰੀ ਵਗੈਰਾ, ਅਤੇ ਉੱਥੇ ਵੀ ਫਿਰ ਆਪਾਂ ਮੱਥਾ ਟੇਕ ਆਏ ਸੀਗੇ। ਉੱਥੇ ਬੈਠ ਕੇ ਥੋੜ੍ਹਾ ਜਿਹਾ ਚਿਰ ਫਿਰ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਦੁਬਾਰਾ ਘਰ ਨੂੰ ਚਲੇ ਗਏ ਸੀਗੇ। ਇੱਥੇ ਘੋਲ ਵਗੈਰਾ ਵੀ ਹੁੰਦੇ ਨੇ ਅਤੇ ਬਾਅਦ 'ਚ ਘੋਲ ਹੋਣਗੇ। ਅਤੇ ਇਹ ਝੰਡੀ ਘੋਲਾਂ 'ਤੇ ਜਾਣੀ ਸੀਗੀ। ਜੱਸਾ ਭੱਟੀ ਆਇਆ ਹੋਇਆ ਸੀਗਾ ਇੱਥੇ, ਉਹਨੇ ਘੋਲਣਾ ਸੀਗਾ। ਇਹ ਝੰਡੀ ਅਤੇ ਕੁਸ਼ਤੀ ਉਹਦੀ ਉਹ ਸੀਗੀ। ਅਤੇ ਹੋਰ ਸੀਗੇ ਕਾਫੀ ਭਲਵਾਨ, ਸਹਿਜਪ੍ਰੀਤ ਵੀ ਘੋਲਿਆ ਸੀਗਾ। ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਰਹਿਣ ਦੇ ਵੀ ਤੇਰਾ ਪੈਰ ਦੁਖਦਾ, ਪਰ ਹਟਿਆ ਨਹੀਂ ਗਾ, ਕਹਿੰਦਾ ਮੈਂ ਤਾਂ ਘੋਲਣਾ ਏ। ਚਲੋ ਜੀ, ਘੋਲਿਆ ਆਇਆ ਸੀਗਾ ਇਹ। ਇੱਥੇ ਆ ਗਈ ਸੀਗੀ ਘੋੜੀ, ਦੇਖੋ ਇਹ। ਜਸਕਰਨ ਕਹਿੰਦਾ ਮੈਂ ਫੋਟੋ ਖਿਚਾਉਣੀ ਇਹਦੇ ਨਾਲ। ਘੋੜੀ ਨੂੰ ਹੱਥ ਲਾ ਕੇ ਮੈਂ ਕਿਹਾ ਚੱਲ ਖਿਚਾ, ਖੜ੍ਹ ਜਾ, ਫਿਰ ਮੈਂ ਵੀਡੀਓ ਬਣਾਤੀ ਸੀਗੀ ਇਹਦੀ।
ਨੱਚੂਗੀ।
ਆ ਸਾਹਮਣੇ ਘਰ ਸੁਖਵਿੰਦਰ ਮੇਰੇ ਭੈਣ ਦੀ ਨਣਦ ਦਾ, ਜਿਹਦੇ ਉੱਤੇ ਝੰਡਾ ਲੱਗਿਆ ਹੋਇਆ। ਇਹ ਘਰ ਇਹ ਘਰ ਜਾਣਾ ਆਪਾਂ ਨੇ।
ਲੋਕਾਂ ਦਾ ਲੋਕਾਂ ਨੂੰ।
ਕਿੱਧਰ ਜਾਣਾ?
ਹੈਂ? ਜਾਣਾ।
ਸੀ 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 ਤੇਰੀ ਪੁੱਠੀ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਲੈ ਹੈਂ?
ਸੀ ਪੁੱਠੀ ਆ ਪੁੱਤ।
ਲੈ ਲੈ।
ਨਾਲੇ ਬੀ ਆਉਣੀ ਆ ਆਹ। ਪਹਿਲਾਂ ਏ, ਫਿਰ ਆ ਬੀ, ਫਿਰ ਸੀ ਆਉਣੀ ਆ।
ਤੂੰ ਲੈ ਆਮਲਾ ਲੈ ਲਈ, ਮੈਨੂੰ ਲਿਆ ਦੇ ਜਾ।
ਗਲਤ ਲਿਖਤੀ, ਮਟੇ ਦੀਏ। ਕਿਵੇਂ ਮਿਟੂਗੀ?
ਇਹ ਮਿਟਦੀ ਨਹੀਂ ਹੈਗੀ।
ਫਿਰ ਇੱਥੇ ਬੀ ਲਿਖ।
ਆਪੇ ਲੈਣਾ ਦੇ ਦੇ।
ਸਾਡੀ ਗੁਰਸੀਰਤ ਪੜ੍ਹਦੀ ਆ।
ਲੈ ਮੈਨੂੰ ਫੜਾ ਦੇ।
ਹੁਣ ਸੀ ਲਿਖ।
ਖੇਲੀ ਜਾਂਦੀ ਦੂਏ ਤੇ।
ਸੀ ਸੀ ਸੀ।
ਕੋਈ ਨੀ, ਰੋਈ ਨਾ, ਤੂੰ ਗੱਭਰੂ ਆ।
ਨੋ ਗਾ ਮੂੰਹ।
ਰਹਿਣ ਦੇ, ਰਹਿਣ ਦੇ।
ਚੱਲ ਕੋਈ ਨਾ, ਠੀਕ ਆ, ਚੱਲ ਠੀਕ ਆ।
ਲੈ ਜਾ ਬੱਚਾ।
ਹੈਲੋ ਗਾਇਸ ਕਹਿ, ਹੈਲੋ ਕਹਿ, ਇੱਧਰ ਕਹਿ,
ਇਹਨਾਂ ਤਾਂ ਹੁਣ ਛੱਡ।
ਕੋਈ ਨੀ, ਕੋਈ ਨੀ।
ਇੱਧਰ।
ਇਹ ਤਾਂ ਜਿੱਦ ਕਰਦੀ ਬਹੁਤ।
ਗੁਰਸੀਰਤ ਓਏ, ਪੂਰੀ ਇਹ ਵੀ ਸੀ ਆਉਂਦੀ ਇਹਨੂੰ।
ਮਾਸੀ ਤੇਰੀ ਵੀਡੀਓ ਬਣਾਉਣ ਲੱਗੀ ਆ।
ਇਹਦੇ ਤੇ ਲਾਟ ਪਾ ਦੇਣਾ।
ਨਹੀਂ ਪਾਉਂਦੀ ਨੀ ਗੀ, ਪਤਾ ਇਹਨੂੰ।
ਆ ਮੇਰੀ ਗੰਡੂ ਆਏ ਪਾਉਂਦੀ।
ਉਹ ਤਾਂ ਆਉਂਦੀ ਆ, ਬੋਲੇ- ਬੋਲੇ ਤੇ ਸਾਰੀ ਲਿਖ ਲੈਂਦੀ।
ਓਏ, ਲਿਖਤੀ ਵੀ ਲਿਖਤੀ, ਈ ਲਿਖਤੀ, ਐਫ ਜੀ। ਹਾਂ, ਐਚ ਲਿਖ ਹੁਣ, ਐਚ ਲਿਖ। ਹਾਂ, ਇੱਥੇ ਲਿਖ।
ਅਮਨ, ਅੱਜ ਪਾਈ ਵੀਡੀਓ ਕਿ ਨਹੀਂ ਹਜੇ?
ਅੱਜ ਪਾਤੀ।
ਅੱਛਾ।
ਐਚ ਗਲਤ, ਗਲਤ। ਹੁਣ ਮੈਡਮ ਕੁੱਟੂਗੀ, ਕੁੱਟੂਗੀ। ਗਲਤ, ਗਲਤ, ਗਲਤ। ਐਚ ਲਿਖ। ਐਦਾਂ ਦੋ ਲਾਈਨਾਂ ਖਿੱਚ ਕੇ ਗੱ- ਗੱਭੇ ਲਾਈਨ ਖਿੱਚ।
ਬੰਦ ਕਰ ਦੇ, ਬੰਦ ਕਰ ਦੇ।
ਨਹੀਂ ਲਿਖਣਾ।
ਕਾਪੀ ਨਾ ਖਰਾਬ ਕਰੀ ਚੱਲ ਪੁੱਤ। ਦੀ ਕੁੱਟੂ ਦੀਦੀ ਦੀ ਆ ਪੁੱਤ।
ਨਹੀਂ, ਇੱਕੋ ਹੀ ਪੇਜ ਚੱਲਣਾ ਉਹੀ
ਨੂਰਾ ਤੈਂ
ਕਲਰ ਕਲਰ ਨਹੀਂ।
ਦੇਖ ਨੂਰ ਦੇ ਘਰ ਆ।
ਇਸ ਕੋਲ ਕਿਵੇਂ ਕੱਢਿਆ ਦੀ ਪਹਿਲਾਂ ਤੇ?
ਮੈਂ ਨਹੀਂ ਕੱਢਿਆ ਹੈਗਾ।
ਕਿਹਨੇ ਕੱਢ ਕੇ ਦਿੱਤਾ ਸੀ?
ਨਿਆਣੇ ਚਾਹ ਕਿਹਨੇ ਪੀਣੀ ਆ? ਹੋਰ ਕੀ ਜੱਟ ਨੇ ਹੋਰ ਕੁਛ ਨਾ ਦਿਓ, ਮੈਨੂੰ ਕੱਪ ਦੇ ਦਿਓ ਕੁੜੀ ਦਾ।
ਆ ਦਹੀਂ। ਨਾ ਫੜ।
ਬਣਾ ਦੇ, ਬਣਾ ਦੇ, ਬਣਾਈ ਦੇਖੀ।
ਨਾ ਨਾ ਨਾ।
ਫਿਰ ਲਾਊਗੀ, ਹੁਣ ਲਾਊਗੀ, ਲਾਊਗੀ। ਮੈਂ ਨਹੀਂ ਜਾ।
ਇਹਦਾ ਟਰੈਕਟਰ ਨਹੀਂ ਹੈਗਾ।
ਲੈ।
ਟਰੈਕਟਰ ਕਿੱਥੇ ਤੇਰਾ?
ਪਿੰਡੋਂ।
ਪਿੰਡੋਂ।
ਗੁਰਸੀਰਤ ਆਉਂਦੀ ਹੈ ਵਿੱਚ? ਗੁਰਸੀਰਤ, ਗੁਰਸੀਰਤ ਆਉਂਦੀ ਹੈ?
ਬਣਾ ਯਾਰ, ਬਣਾ ਦੇ।
ਇੱਕ ਮਿੰਟ, ਇੱਕ ਮਿੰਟ।
ਆਪਣੇ ਆਪਣੀ ਅੱਖਾਂ ਤੇ ਹੱਥ ਰੱਖ ਲਓ ਮੇਰੇ।
ਕਿੱਥੇ ਲਾਈ ਦੀ? ਲਾ ਲਾ, ਆਪ ਦੇ ਲਾ। ਲਿਪਸਟਿਕ ਆਪ ਦੇ ਹੀ ਲਾ ਲਾ, ਆਪ ਦੇ ਹੀ, ਆਪ ਦੇ ਲੈ।
ਇੱਥੇ ਜੀ ਗੁਰਸੀਰਤ ਆਪਣੀ ਲੈ ਕੇ ਆਈ ਸੀਗੀ ਮੇਲੇ ਤੋਂ ਮੇਕਅਪ ਵਾਲੀ ਸਾਰੀ ਕਿੱਟ, ਤੇ ਇਹ ਮੇਰਾ ਮੇਕਅਪ ਕਰ ਰਹੀ ਹੈ।
ਬਸ ਹੋਰ ਲਾ।
ਅੱਜ ਤਾਂ ਭਾਣਜੀ ਤੋਂ ਮੇਕਅਪ ਕਰਾਵਾਂਗੇ।
ਦੇਖੋ, ਲਿਪਸਟਿਕ ਲਾਤੀ ਮੇਰੇ।
ਨਹੀਂ, ਕੀ ਕਰੀਦਾ ਇਹ?
ਕਹਿੰਦੀ ਹੁਣ ਵੀ ਇੱਦਾਂ ਇੱਦਾਂ ਬੁੱਲਾਂ ਨੂੰ ਕਰ ਲਾ, ਫਿਰ ਲੱਗ ਜੂਗੀ।
ਕੀ ਕਰੀਦਾ? ਨੇਲ ਪਾਲਿਸ਼, ਨੇਲ ਪਾਲਿਸ਼ ਖੋਲ ਇਹਨੂੰ, ਆਪਦੇ ਹੱਥ ਤੇ ਲਾ ਏਦਾਂ ਫੜ ਕੇ
ਇਹ ਨੇਲ ਪੇਂਟ ਦੀ ਸੀਸੀ ਆ, ਹੁਣ ਨੇਲ ਪੇਂਟ ਲਾਊਗੀ। ਕਹਿੰਦੀ ਇੱਥੇ ਲਾਉਣ ਵਾਲੀ ਆ।
ਲਾ ਲਾ।
ਦੇਖ ਲਓ ਕਿੰਨੀ ਵਧੀਆ ਕਿੱਟ ਬਣਾਈ ਪਈ ਆ ਨਾ, ਸਾਰਾ ਸਮਾਨ ਸੀਗਾ ਇਹਦੇ ਵਿੱਚ, ਮਸਕਾਰਾ, ਆਈਲਾਈਨਰ ਅਤੇ ਆਹ ਨੇਲ ਪੇਂਟ, ਲਿਪਸਟਿਕ, ਵਾਲ ਸੁਕਾਉਣ ਵਾਲੀ ਡਰਿੱਲ, ਸਾਰਾ ਸਮਾਨ ਉੱਦਾਂ ਹੀ ਬਣਾਇਆ ਪਿਆ ਸੀਗਾ। ਦੇਖ ਲਓ, ਕਾਂਟੇ ਵਗੈਰਾ, ਕੰਘਾ, ਹਰ ਇੱਕ ਚੀਜ਼ ਇਹਨੇ ਚੱਕ ਚੱਕ ਕੇ ਮੇਰੇ ਲਾਈ ਆ। ਮੈਂ ਕਿਹਾ ਚਲੋ ਅੱਜ ਭਾਣਜੀ ਤੋਂ ਮੇਕਅਪ ਕਰਾ ਲਈਏ। ਕਹਿੰਦੀ ਮੈਂ ਕਰੂੰਗੀ। ਮੈਂ ਤੂੰ ਆਪਣੇ ਕਰ ਲੈ।
ਆਹ ਡਰਿਲ ਵੀ ਹੈ, ਡਰਿਲ।
ਕਹਿੰਦੀ ਨਹੀਂ, ਮੇਰੇ ਕਰ ਰਹੀ ਸੀ।
ਆਹ ਦੇਖੋ ਡਰਿਲ।
ਦੇਖੋ,
ਇਹ ਕੀ ਆ? ਕਾਂਟੇ। ਤੂੰ ਪਾ ਲਾ ਆਪਦੇ, ਆਪਦੇ ਪਾ ਲਾ, ਆਪਦੇ ਪਾ।
ਸਾਰਾ ਸਮਾਨ। ਆ ਡਰਿੱਲ ਦੇਖੋ ਕਿੰਨੀ ਵਧੀਆ।
ਹਾਂ,
ਇਹਨੂੰ ਕਿਹਾ ਮੈਂ, ਜੇ ਤੂੰ ਗਲਾਸ ਨਾਲ ਲੱਗੂਗੀ, ਇਹ ਵੀ ਗਲਾਸ ਨਾਲ ਲੱਗਦੀ ਲੱਗਦੀ ਹੀ ਨਹੀਂ, ਦੋਵੇਂ ਨਹੀਂ ਲੱਗਦੀਆਂ। ਕੱਪ ਚਾਹੀਦੇ ਨੇ ਦੋਨਾਂ ਨੂੰ। ਸੁੱਖ ਨਾਲ ਹੁਣ ਉਹਨਾਂ ਨੇ ਰੋਟੀ ਦਿੱਤੀ ਸੀ ਕੀ ਉਹ ਕਰ ਉਹਨਾਂ ਨੇ, ਇਹਦੇ ਦੀਆਂ ਕੱਪੀਆਂ ਨੇ ਪੀਣਗੀਆਂ।
ਬਸ।
ਘੜੀ ਉੱਤੇ ਬੈਠ ਕਰ ਰਿਹਾ। ਉਹ ਇੱਧਰ ਕਰ ਲਿਖ ਤੋਂ ਕਰਦਾ ਵਾ। ਚਲਾ ਦਈਏ ਗੋਲੀ ਦੇ।
ਲਓ ਜੀ, ਆਪਾਂ ਆ ਗਏ ਸੀਗੇ ਮੇਲੇ ਤੋਂ ਵਾਪਸ ਘਰੇ ਤੇ ਸਹਿਜਪ੍ਰੀਤ ਮੈਨੂੰ ਛੱਡ ਗਿਆ, ਛੱਡ ਕੇ ਵਾਪਸ ਮੁੜ ਗਿਆ। ਉਹਨੇ ਜਾਣਾ ਸੀਗਾ ਜੀ ਘੋਲਾਂ ਤੇ, ਘੋਲ ਵਗੈਰਾ ਦੇਖਣੇ ਨੇ ਉਹਨਾਂ ਨੇ। ਤੇ ਫਿਰ ਕਹਿੰਦਾ ਸੀਗਾ ਵੀ ਘੁਲੂੰਗਾ ਵੀ ਸ਼ਾਇਦ ਘੁਲ ਲਵੇ। ਮੈਂ ਤਾਂ ਕਿਹਾ ਤੀ ਵੀ ਰਹਿਣ ਦੇ, ਉਹਦੀ ਉਂਗਲੀ ਦੁਖਦੀ ਆ, ਪਰ ਮੰਨਦਾ ਨੀਗਾ। ਕਹਿੰਦਾ ਮੈਂ ਤਾਂ ਘੋਲ ਕਰਨੇ ਹੀ ਨੇ ਵੀ ਸਾਲ ਸਾਲ ਬਾਅਦ ਤਾਂ ਕਹਿੰਦਾ ਘੋਲ ਆਉਂਦੇ ਨੇ। ਦੇਖੋ ਹੁਣ ਆਏ ਤੇ ਪਤਾ ਲੱਗਦਾ ਕਿ ਘੁਲੂਗਾ ਕਿ ਨਹੀਂ। ਮੈਨੂੰ ਉਤਾਰ ਕੇ ਮੁੜ ਗਿਆ। ਫਿਰ ਮੈਂ ਹੁਣ ਦੇਖਦੀ ਹਾਂ, ਮੈਂ ਆਈ ਸੀਗੀ ਪਸ਼ੂਆਂ ਥੱਲੇ ਗੋਹਾ ਹੋਇਆ ਪਿਆ, ਉਹ ਖਿੱਚਦੇ ਆ। ਤੇ ਘੁੰਮ ਘੁਮਾ ਕੇ ਜਿੱਥੇ ਮਰਜ਼ੀ ਆ ਜਾਓ ਜੀ, ਆ ਕੇ ਆਪਣੇ ਕੰਮ ਸਾਂਭਣੇ ਪੈਂਦੇ ਨੇ। ਸਾਂਭਦੇ ਹੁਣ ਲੱਗਦੇ ਆਪਣੇ ਕੰਮਾਂ 'ਤੇ। ਮੈਂ ਗੋਹਾ ਖਿੱਚਦਾ, ਗੋਹਾ ਮਿੱਧਤਾ ਇਹਨਾਂ ਨੇ, ਬੈੜੀ ਉੱਠ ਖੜੀ ਇਹਨੇ, ਨਹੀਂ ਤਾਂ ਗਾਹ ਪਾ ਦੇਣਾ, ਫੂਸ ਕਰੇ ਪਏ ਨੇ ਜੀ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਆਹ ਦੇਖੋ ਛੇਲਾ ਕਿੱਥੇ ਖੜਾ, ਇੱਥੇ ਹੀ ਖੜਦਾ ਇਹ। ਇਹ ਮੀਂਹ ਆ ਜਾਂਦਾ ਨਾ, ਤੇ ਮੀਂਹ ਆਉਣ ਕਰਕੇ ਕੱਲ੍ਹ ਵੀ ਕਣੀਆਂ ਆ ਗਈਆਂ ਸੀ, ਅੱਜ ਵੀ। ਮੈਨੂੰ ਐ ਸੀਗਾ ਵੀ ਬਾਅਦ 'ਚ ਇੱਥੇ ਭਿੱਜ ਨਾ ਜਾਣ, ਫਿਰ ਕੌਣ ਬੰਨੂਗਾ ਇਹਨਾਂ ਨੂੰ। ਮੈਂ ਇੱਥੇ ਬੰਨ ਗਈ ਗੋਬਰ ਗੈਸ ਤੇ, ਉੱਤੇ ਚੜ੍ਹਿਆ ਖੜਾ, ਐਦਾਂ ਹੀ ਗਿਰਦਾ ਖੜਦਾ ਇਹ। ਚਲੋ ਜੀ, ਹੁਣ ਗੋਹਾ ਵਗੈਰਾ ਖਿੱਚਤਾ, ਕੱਖ ਹਾਲੇ ਨਹੀਂ ਪਾਉਂਦੇ ਹੈਗੇ, ਹਾਲੇ ਟਾਈਮ ਹੈਗਾ, ਫਿਰ ਆ ਕੇ ਕੱਖ ਪਾਉਂਗੀ। ਪਹਿਲਾਂ ਚਾਹ ਕਰਕੇ ਪੀਂਦੇ ਆਪਾਂ, ਕਿਉਂਕਿ ਸਿਰ ਜਿਹਾ ਦੁਖਣ ਲੱਗ ਜਾਂਦਾ ਜਦੋਂ ਕਿਤੇ ਵੀ ਜਾਂਦੇ ਹਾਂ ਨਾ। ਪਹਿਲਾਂ ਚਾਹ ਕਰਕੇ ਪੀਏ, ਫਿਰ ਉਸ ਤੋਂ ਬਾਅਦ ਆ ਕੇ ਕੱਖ ਪਾਵਾਂਗੇ। ਚਾਹ ਬਣਾਉਂਦੇ ਜਾ ਕੇ ਪਹਿਲਾਂ। ਲਓ ਜੀ, ਆਪਾਂ ਚਾਹ ਬਣਾ ਲਿਆਂਦੀ। ਚਾਹ ਦੇ ਨਾਲ ਲਿਆਂਦੇ ਦੋ ਕੁ ਪਕੌੜੇ ਬਸ, ਮੈਂ ਮੇਲੇ ਤੋਂ ਲੈ ਕੇ ਆਈ ਸੀਗੀ। ਚਾਹ ਤੇ ਦੇਖੋ ਮਲਾਈ ਜੀ ਆ ਵੀ ਗਈ, ਸਾਈਡ ਤੇ ਲਾਤੀ ਮੈਂ। ਇਸ ਕੌਲੇ ਦੇ ਵਿੱਚ ਚਾਹ ਪੀ ਲੈਂਦੇ ਆਪਾਂ ਤੇ ਇਸ ਤੋਂ ਬਾਅਦ ਛਿੱਲਾਂਗੇ ਇਹ ਤੋਰੀਆਂ। ਅੱਜ ਬਣਾਵਾਂਗੇ ਆਪਾਂ ਰਾਮ ਤੋਰੀਆਂ।
ਚਾਹ ਪੀ ਕੇ ਫਿਰ ਛਿੱਲਦੇ। ਲਓ ਜੀ, ਆਪਾਂ ਹੁਣ ਲੱਗੇ ਚਾਹ ਪੀਣ ਤੇ ਪਕੌੜੇ ਖਾ ਲਓ ਜੀ ਤੁਸੀਂ, ਤੁਸੀਂ ਵੀ ਖਾ ਲਓ ਜੀ। ਲੈ ਕੇ ਆਈ ਸੀਗੀ ਮੈਂ ਮੇਲੇ ਤੋਂ ਆਉਂਦੀ ਹੋਈ। ਬਸ ਜੀ, ਚਾਹ ਪੀ ਲਈਏ, ਚਾਹ ਪੀ ਕੇ ਫਿਰ ਆਪਾਂ ਤੋਰੀਆਂ ਛਿੱਲਦੇ ਹਾਂ, ਫਿਰ ਉਸ ਤੋਂ ਬਾਅਦ ਪਸ਼ੂਆਂ ਦਾ ਕੰਮ ਕਰਦੇ ਹਾਂ ਜਾ ਕੇ। ਤੇ ਆਪਣਾ ਬਲੌਗ ਵੀ ਅੱਜ ਇੱਥੇ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਬਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।